ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ THIND SABB। ਤੇ ਦੋਸਤੋ, ਅੱਜ ਸਭ ਨੂੰ ਪਤਾ ਕਿ ਅੱਜ ਸਰਾਧਾਂ ਦੀ ਮੱਸਿਆ, ਠੀਕ ਹੈ ਜੀ, ਤੇ ਅੱਜ ਦੇ ਦਿਨ ਸਾਰੇ ਜੌਂ ਬੀਜਦੇ ਨੇ, ਠੀਕ ਹੈ ਜੀ। ਤੇ ਉਹ ਬੀਜਣ ਲਈ ਕੀ ਕੀ ਸਮਾਨ ਚਾਹੀਦਾ, ਅੱਜ ਆਪਾਂ ਉਹੀ ਸਮਾਨ ਇਕੱਠਾ ਕਰਨਾ ਆ, ਠੀਕ ਹੈ। ਤੇ ਆਪਾਂ ਅੱਜ ਆਏ ਆ ਅੱਕ ਦੇ ਪੱਤੇ ਤੋੜਨ, ਠੀਕ ਹੈ। ਤੇ ਇਹ ਜੌਂ ਬੀਜੇ ਕਿਉਂ ਜਾਂਦੇ ਨੇ? ਤਾਂ ਕਿ ਭੈਣਾਂ ਆਪਣੇ ਭਾਈਆਂ ਦੇ ਜੌਂ ਟੰਗ ਸਕਣ, ਠੀਕ ਹੈ ਜੀ, ਦੁਸਹਿਰੇ ਵਾਲੇ ਦਿਨ, ਜਿਸ ਦਿਨ ਰ- ਬੁਰਾਈ ਤੇ ਅੱਛਾਈ ਨੇ ਜਿੱਤ ਪਾਈ ਸੀ, ਹਨਾ, ਸਭ ਨੂੰ ਪਤਾ ਇਸ ਗੱਲ ਦਾ। ਤੇ ਆਜੋ ਹੁਣ ਆਪਾਂ ਤੋੜਦੇ ਹਾਂ ਅੱਕ ਦੇ ਪੱਤੇ, ਜੋ ਕਿ ਜੌਂਆਂ ਲਈ ਬਹੁਤ ਜ਼ਰੂਰੀ ਹੁੰਦੇ ਨੇ, ਜੌਂ ਢੱਕਣ ਲਈ। ਚਲੋ ਆਪਾਂ ਚੱਲਦੇ ਹਾਂ ਹੁਣ ਅੱਕ ਦੇ ਪੱਤੇ ਤੋੜਨ। ਆਹ ਹੁੰਦੇ ਨੇ ਜੀ ਅੱਕ ਦੇ ਪੱਤੇ, ਤੇ ਇਹ ਆਪਾਂ ਤੋੜਨ ਆਏ ਆ। ਇਹ ਹੁੰਦੇ ਨੇ ਅੱਕ ਦੇ ਪੱਤੇ ਜੀ, ਜਿਨ੍ਹਾਂ ਨਾਲ ਜੌਂ ਢਕੇ ਜਾਂਦੇ ਨੇ ਉੱਤੋਂ, ਠੀਕ ਹੈ ਜੀ। ਤੇ ਆਪਾਂ ਹੁਣ ਇਹਨਾਂ ਨੂੰ ਤੋੜ ਰਹੇ ਹਾਂ। ਇਹਦੇ ਚੋਂ ਵਾਈਟ ਰੰਗ ਦਾ ਦੁੱਧ ਜਿਹਾ ਨਿਕਲਦਾ ਨਾ, ਆਹ ਦੇਖੋ, ਜਿਹੜਾ ਇਹ ਵਾਈਟ ਰੰਗ ਦਾ ਦੁੱਧ ਨਿਕਲਦਾ, ਇਹ ਬਹੁਤ ਖਤਰਨਾਕ ਹੁੰਦਾ ਜੀ। ਤੇ ਬਾਕੀ ਆਪਾਂ ਹੁਣ ਤੋੜ ਲੈਂਦੇ ਹਾਂ। ਹਾਂਜੀ ਦੋਸਤੋ, ਅੱਕ ਦੇ ਪੱਤੇ ਆਪਾਂ ਨੇ ਲਏ ਤੋੜ, ਦੇਖੋ ਇਹ ਢੇਰ ਸਾਰੇ ਆਪਾਂ ਨੇ ਅੱਕ ਦੇ ਪੱਤੇ ਤੋੜ ਲਏ, ਠੀਕ ਹੈ ਜੀ। ਹੁਣ ਇਹ ਆਪਾਂ ਘਰੇ ਜਾ ਕੇ, ਠੀਕ ਹੈ ਜੀ, ਜਿਹੜੇ ਜੌਂ ਬੀਜਾਂਗੇ ਉਹਨਾਂ ਜੌਂਆਂ ਨੂੰ ਇਹਨਾਂ ਅੱਕ ਦੇ ਪੱਤਿਆਂ ਨਾਲ ਢਕਾਂਗੇ। ਚਲੋ ਆ ਲੈ ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਘਰੇ ਜੀ, ਆਜੋ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਘਰੇ ਤੇ ਲੈ ਆਏ ਪੱਤੇ, ਠੀਕ ਹੈ। ਤੇ ਹੁਣ ਆਪਾਂ ਬੀਜਾਂਗੇ ਜੌਂ। ਇਹ ਆਪਣਾ ਸਾਰਾ ਸਮਾਨ ਤਿਆਰ ਹੈ, ਠੀਕ ਹੈ ਜੀ। ਇਹ ਆਪਾਂ ਨੇ ਪੰਜ ਭਾਂਡੇ ਕਰੇ ਨੇ ਆਪਣੇ, ਠੀਕ ਹੈ, ਜਿੰਨਾਂ 'ਚ ਮਿੱਟੀ ਪਾਈ ਹੋਈ ਹੈ, ਇੱਕ, ਦੋ, ਤਿੰਨ, ਚਾਰ, ਪੰਜ। ਸਿਆਣੇ ਕਹਿੰਦੇ ਨੇ ਜਾਂ ਤਾਂ ਦੋ ਭਾਂਡਿਆਂ 'ਚ ਜਾਂ ਫਿਰ ਪੰਜ ਭਾਂਡਿਆਂ 'ਚ ਬੀਜਣੇ ਚਾਹੀਦੇ ਨੇ ਜੌਂ, ਠੀਕ ਹੈ। ਬਾਕੀ ਹਰ ਇੱਕ ਦੀ ਆਪੋ ਆਪਣੀ ਇੱਛਾ ਦੋਸਤੋ, ਠੀਕ ਹੈ, ਜਿੰਨੇ ਭਾਂਡਿਆਂ 'ਚ ਅਗਲਾ ਬੀਜਦਾ, ਠੀਕ ਹੈ ਜੀ। ਤੇ ਇਹ ਆਪਣੀ ਮਿੱਟੀ ਹੈ, ਮਿੱਟੀ ਥੋੜੀ ਜਿਹੀ ਗਿੱਲੀ ਹੈ ਇਹ, ਹਨਾ, ਤੇ ਆਹ ਥੋੜੀ ਜਿਹੀ ਸੁੱਕੀ ਹੈ। ਚਲੋ ਕੋਈ ਨਾ, ਚਲੋ ਆਜੋ ਹੁਣ ਆਪਾਂ। ਤੇ ਫਿਰ ਜੌਂ ਬੀਜਣ ਤੋਂ ਬਾਅਦ ਇਹ ਉੱਪਰ ਧਰੇ ਜਾਣਗੇ ਪੱਤੇ ਇਹਨਾਂ ਦੇ, ਜਿਹੜੇ ਆਪਾਂ ਤੋੜ ਕੇ ਲਿਆਏ ਆ। ਚਲੋ ਆਜੋ ਆਪਾਂ ਹੁਣ ਪ੍ਰਕਿਰਿਆ ਸ਼ੁਰੂ ਕਰਦੇ ਹਾਂ ਜੌਂ ਬੀਜਣ ਦੀ। ਚਲੋ ਜੀ। ਹਾਂਜੀ ਦੋਸਤੋ, ਆਪਾਂ ਲੱਗਿਆ ਹੁਣ ਜੌਂ ਪਾਣ ਮਿੱਟੀ 'ਚ, ਦੇਖੋ ਜੀ, ਠੀਕ ਹੈ ਜੀ। ਆਪਾਂ ਨੇ ਪਾ ਦਿੱਤੇ ਪਹਿਲੇ ਭਾਂਡੇ 'ਚ, ਮਤਲਬ ਕਿ ਬਾਲਟੀ 'ਚ, ਠੀਕ ਹੈ ਜੀ। ਜੌਂ ਆਪਾਂ ਨੇ ਪਾ ਤੇ।
ਹੁਣ ਆਪਾਂ ਪਾਵਾਂਗੇ ਦੂਜੇ 'ਚ। ਇਹ ਥੋੜ੍ਹਾ ਜਿਹਾ ਗਮਲਾ ਟੁੱਟਿਆ ਪਿਆ ਇਹ, ਤੇ ਚਲੋ ਕੋਈ ਨਾ, ਕੁਝ ਨਹੀਂ ਹੁੰਦਾ ਟੁੱਟੇ ਹੋਏ ਨੂੰ। ਤੇ ਹੁਣ ਆਪਾਂ ਪਾਵਾਂਗੇ ਇਸ 'ਚ ਜੀ। ਇਹ ਆਪਾਂ ਨੇ ਪੀਪੀ ਦਾ ਹੀ ਬਣਾ ਲਿਆ ਜੀ, ਇਹ ਹੈਗਾ ਪੀਪੀ ਦਾ। ਇਹਦੇ 'ਚ ਮੈंने ਕੁਝ ਬੀਜਿਆ ਸੀ, ਇੱਕ ਬੂਟਾ ਇਹ ਬੀਜਿਆ ਸੀ, ਬੂਟਾ ਇਹ ਖਰਾਬ ਹੋ ਗਿਆ, ਮੈਂ ਚੱਲ ਇਸ ਨੂੰ ਹੀ ਕੰਮ ਲੈ ਲਈਏ। ਘਰ ਦੇ ਸਮਾਨ 'ਚ ਵੀ ਬੀਜ ਸਕਦੇ ਹੋ ਤੁਸੀਂ ਦੋਸਤੋ, ਜਿਵੇਂ ਪੀਪੀ ਪੂਪੀ ਹੋਵੇ ਜਾਂ ਘਰੇ ਕੋਈ ਬਾਲਟੀ ਪਈ ਹੋਵੇ ਫਾਲਤੂ, ਉਹਦੇ 'ਚ ਵੀ ਬੀਜ ਸਕਦੇ ਹੋ। ਕੋਈ ਏਡਾ ਵੱਡਾ ਚੱਕਰ ਨਹੀਂ ਹੁੰਦਾ, ਬੰਦੇ ਦਾ ਮਨ ਸਾਫ਼ ਹੋਣਾ ਚਾਹੀਦਾ ਹੈ ਕਿ ਨਹੀਂ, ਬੰਦੇ ਦਾ ਮਨ ਸਾਫ਼ ਹੋਣਾ ਚਾਹੀਦਾ। ਆਹ ਆ ਗਈ ਆਪਣੀ ਚੱਕਰੀ ਕਹਿ ਦਿੰਦੇ ਨੇ ਇਹਨੂੰ ਪੰਜਾਬੀ 'ਚ, ਤੇ ਚੱਕਰੀ 'ਚ ਬੀਜ ਰਹੇ ਹਾਂ ਆਪਾਂ ਜਿਉਂ। ਇਹਦੇ 'ਚ ਵੀ ਮੈंने ਇੱਕ ਬੂਟਾ ਜਿਹਾ ਲਾਇਆ ਸੀ ਤੇ ਉਹ ਵੀ ਖਰਾਬ ਜਿਹਾ ਹੋ ਗਿਆ, ਤੇ ਚਲੋ ਮਹਾ ਇਹਦੇ 'ਚ ਵੀ ਬੀਜਿਆ ਜਾਵੇ। ਚਲੋ ਜੀ, ਆਪਣਾ ਚਾਰ ਭਾਂਡਿਆਂ 'ਚ ਹੋ ਗਿਆ, ਤੇ ਆ ਆ ਗਿਆ ਆਪਣਾ ਪੰਜਵੇਂ 'ਚ। ਤੇ ਪੰਜਵੇਂ 'ਚ ਹੋ ਗਿਆ ਕੰਪਲੀਟ। ਹੁਣ ਆਪਾਂ ਇਹਨੂੰ ਦੇਵਾਂਗੇ ਪਾਣੀ, ਠੀਕ ਹੈ ਜੀ। ਇਹ ਤਾਂ ਵਿਧੀ ਸਾਰਿਆਂ ਨੂੰ ਹੀ ਪਤਾ, ਇੱਕ ਵੈਸੇ ਥੋੜ੍ਹਾ ਜਿਹਾ ਬਲੌਗ ਬਣਾਉਣ ਦਾ ਸ਼ੌਂਕ ਸੀ ਤੇ ਆਪਾਂ ਨੇ ਬਣਾ ਲਿਆ ਕਿ ਆਪਾਂ ਵੀ ਜਾਣਕਾਰੀ ਦੇ ਦਈਏ ਥੋੜ੍ਹੀ ਜਿਹੀ, ਹੈ ਨਾ, ਤਾਂ ਕਰਕੇ। ਬਾਕੀ ਦਾ ਜਿਉਂ ਬੀਜਣ ਦਾ ਸਾਰਿਆਂ ਨੂੰ ਪਤਾ ਦੋਸਤੋ। ਤੇ ਹੁਣ ਆਪਾਂ ਇਹਨੂੰ ਦੇਵਾਂਗੇ ਥੋੜ੍ਹਾ ਥੋੜ੍ਹਾ ਪਾਣੀ, ਥੋੜ੍ਹੀ ਥੋੜ੍ਹੀ ਮਿੱਟੀ ਵੀ ਪਾਈ ਜਾਊਗੀ ਇਹਦੇ ਉੱਪਰ। ਲਓ ਜੀ, ਆਪਾਂ ਦੇ ਰਹੇ ਹਾਂ ਹੁਣ ਪਾਣੀ। ਆਪਾਂ ਤਾਂ ਆਪਾਂ ਨੇ ਥੋੜ੍ਹਾ ਥੋੜ੍ਹਾ ਪਾਣੀ, ਇਹ ਮਿੱਟੀ ਗਿੱਲੀ ਹੈ ਨਾ ਪਹਿਲਾਂ, ਤਾਂ ਕਰਕੇ ਜ਼ਿਆਦਾ ਪਾਣੀ ਨਹੀਂ ਦਿੰਦੇ ਆਪਾਂ ਇਹਨੂੰ, ਥੋੜ੍ਹਾ ਥੋੜ੍ਹਾ ਪਾਣੀ ਹੀ ਪਾਵਾਂਗੇ ਇਹਨੂੰ। ਪਹਿਲਾਂ ਮਿੱਟੀ ਗਿੱਲੀ ਸੀ ਨਾ, ਤਾਂ ਕਰਕੇ। ਲਓ ਜੀ, ਥੋੜ੍ਹਾ ਥੋੜ੍ਹਾ ਪਾਤਾ ਪਾਣੀ ਇਹਦੇ ਤੇ, ਥੋੜ੍ਹਾ ਥੋੜ੍ਹਾ ਆਪਾਂ ਪਾਣੀ ਪਾ ਰਹੇ ਹਾਂ, ਕਿਉਂ ਗਿੱਲੀ ਹੈ ਨਾ ਮਿੱਟੀ, ਤਾਂ ਕਰਕੇ। ਲਓ ਜੀ, ਇਹ ਆਪਣਾ ਪਾਣੀ ਹੋ ਗਿਆ। ਤੇ ਹੁਣ ਉੱਪਰ ਇਹਦੇ ਪਾਵਾਂਗੇ ਥੋੜ੍ਹੀ ਥੋੜ੍ਹੀ ਮਿੱਟੀ ਆਪਾਂ, ਤਾਂ ਕਿ ਇਹ ਢਕੇ ਜੇ ਜਾਣ, ਮਤਲਬ ਕਿ ਸਾਰੇ ਨਹੀਂ ਢਕਣੇ, ਥੋੜ੍ਹੇ ਥੋੜ੍ਹੀ ਜਿਹੀ ਮਿੱਟੀ ਪਾਵਾਂਗੇ ਇਹਦੇ ਉੱਪਰ ਆਪਾਂ। ਲਓ ਜੀ, ਤਾਂ ਕਿ ਇਹ ਜੜ ਜੀ ਫੜ ਸਕਣ ਆਪਦੀ, ਹਨਾ।
ਲਓ ਜੀ, ਮਿੱਟੀ ਗਈ ਪੈ ਤੇ ਹੁਣ ਮਿੱਟੀ ਗਈ ਪੈ ਤੇ ਇਹਦੇ ਉੱਪਰ ਹੁਣ ਧਰਾਂਗੇ ਆਪਾਂ ਅੱਕ ਦੇ ਪੱਤੇ ਜਿਹੜੇ ਆਪਾਂ ਉੱਥੋਂ ਲੈ ਕੇ ਆਏ ਸੀ ਆਪਣੇ ਖੇਤ 'ਚੋਂ। ਇਹਨਾਂ ਨੂੰ ਪੂਰਾ ਢੱਕਣਾ ਪੈਂਦਾ। ਇਹ ਅੱਕ ਦੇ ਪੱਤਿਆਂ ਦਾ ਕੀ ਚੱਕਰ ਹੁੰਦਾ, ਇਹ ਨਾ ਗਰਮੈਸ਼ ਦਿੰਦੇ ਨੇ ਜੀ ਇਹਨੂੰ, ਜੌਆਂ ਨੂੰ ਗਰਮੈਸ਼ ਦਿੰਦੇ ਨੇ ਤੇ ਜਿੰਨੀ ਗਰਮੈਸ਼ ਇਹਨਾਂ ਨੂੰ ਮਿਲੂਗੀ ਉਨੇ ਹੀ ਇਹ ਬਾਹਰ ਆਣਗੇ। ਤੇ ਫਿਰ ਇਹ ਇਹਨਾਂ ਨੂੰ ਉੱਗਣ ਨੂੰ ਦੋ ਤਿੰਨ ਇਹਨਾਂ ਨੂੰ ਉੱਗਣ ਨੂੰ ਦੋ ਤਿੰਨ ਦਿਨ ਲੱਗ ਜਾਂਦੇ ਨੇ। ਇਹਨਾਂ ਨੂੰ ਸਮਾਰ ਕੇ ਢੱਕਣਾ ਹੁੰਦਾ ਦੋਸਤੋ, ਥੋੜ੍ਹੀ ਜਿਹੀ ਵੀ ਕਸਰ ਨਾ ਰਹਿ ਜੀ, ਨੰਗੇ ਨੁੰਗੇ ਥੋੜ੍ਹੀ ਜਿਹੀ ਨਾ ਰਹਿ ਜਾਣ, ਪੂਰੀ ਤਰ੍ਹਾਂ ਢੱਕਣਾ ਹੁੰਦਾ ਇਹਨਾਂ ਨੂੰ। ਹਾਂਜੀ ਦੋਸਤੋ, ਇਹ ਹੋ ਗਿਆ ਆਪਣਾ ਤਿਆਰ ਜੀ, ਠੀਕ ਹੈ, ਜੋ ਆਪਾਂ ਨੇ ਦਿੱਤੇ ਬੀਜ, ਠੀਕ ਹੈ। ਤੇ ਬਾਕੀ ਗੱਲ ਵਾਹਿਗੁਰੂ ਜੀ ਕਰਨ ਕਿ ਇਹ ਦੁਸਹਿਰਾ ਸਭਨਾਂ ਲਈ ਖੁਸ਼ੀਆਂ ਲੈ ਕੇ ਆਵੇ, ਠੀਕ ਹੈ ਜੀ। ਸਭ ਦੇ ਖੇੜੇ ਸੁੱਖ ਰਹੇ, ਵਿਹੜੇ ਸੁੱਖ ਰੱਖੇ ਤੇ ਵਾਹਿਗੁਰੂ ਮੇਰਾ ਸੱਚਾ ਪਾਤਸ਼ਾਹ ਮਾਲਕ ਸਭਨਾਂ ਨੂੰ ਤੰਦਰੁਸਤੀਆਂ ਬਖਸ਼ੇ, ਦੀਵਾਲੀ ਤੇ ਦੁਸਹਿਰਾ ਖੁਸ਼ੀਆਂ ਵਾਲਾ ਆਵੇ, ਖੁਸ਼ੀਆਂ ਖੇੜੇ ਲੈ ਕੇ ਆਵੇ। ਚੰਗਾ ਜੀ, ਹੁਣ ਅਗਲੇ ਬਲੌਗ 'ਚ ਫੇਰ ਮਿਲਦੇ ਹਾਂ ਦੋਸਤੋ। ਵੀਡੀਓ ਚੰਗੀ ਲੱਗੀ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ। ਧੰਨਵਾਦ ਦੋਸਤੋ।